ਇਹਦਾ ਆਪਣਾ ਆਬਜੈਕਸ਼ਨ ਹੈ ਕਿ ਤੁਸੀਂ ਸਾਡਾ ਦੇ ਕੀਤਾ ਹੋਇਆ ਕੰਮ ਤੁਸੀਂ ਆਪਣੇ ਖਾਤੇ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹਦਾ ਆਬਜੈਕਸ਼ਨ, ਲੋਕਾਂ ਨੂੰ ਪਲਾਟ ਦਿੱਤੇ ਸਰ ਪੰਚਾਇਤ ਨੇ ਬਕਾਇਦਾ ਸਰਬਸੰਮਤੀ ਨਾਲ, ਬਕਾਇਦਾ ਸਰਕਾਰ ਤੋਂ ਪਾਸ ਹੋਏ ਨੇ ਤੇ ਕੈਬਨਿਟ 'ਚ ਪਾਸ ਹੋ ਕੇ ਦਿੱਤੇ ਗਏ ਨੇ ਤੇ ਤੁਸੀਂ ਉਹਨਾਂ ਨੂੰ ਬਣਾਉਣ ਤੇ ਜਾ ਰਹੇ ਹੋ। ਤੇ ਆਹ ਲੋਕਾਂ ਦੇ ਘਰਾਂ ਦੇ ਜਿਹੜੇ ਘਰ ਬਣੇ ਹੋਏ ਨੇ।
ਉਹ ਫਿਰ ਵੋਟਾਂ ਦਾ ਬਹਾਨਾ ਹੁੰਦਾ।
ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਰੇ ਟਾਈਮ ਕੱਢ ਕੇ ਆਏ ਹੋ। ਅੱਜ ਜਿਹੜਾ ਤਾਂ ਮੁੱਦਾ ਤੁਹਾਡੇ ਸਾਹਮਣੇ ਰੱਖਣ ਲੱਗਿਆ, ਬੜਾ ਅਹਿਮ ਮੁੱਦਾ ਹੈ ਕਿ ਜਦੋਂ ਸਾਡੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਅਸੀਂ ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਪਾਲਿਸੀ ਬਣਾਈ ਸੀ ਕਿ ਜਿਹੜੇ ਗਰੀਬ ਨੇ ਪਿੰਡਾਂ ਦੇ ਵਿੱਚ, ਬੇਘਰੇ ਨੇ ਜਾਂ ਜਿਨ੍ਹਾਂ ਦੇ ਪਰਿਵਾਰ ਵੱਡੇ ਹੋ ਗਏ, ਉਹਨਾਂ ਪਰਿਵਾਰਾਂ ਨੂੰ ਪੰਜ ਮਰਲੇ ਦੇ ਪਲਾਟ ਦੇਣੇ। ਔਰ ਉਸ ਜਿਹੜੀ ਸਕੀਮ ਦੇ ਤਹਿਤ ਅਸੀਂ ਪਿੰਡ ਰੈਪਰ ਦਾਉ ਵਾਲਾ, ਪਿੰਡ ਬਲਿਆਲੀ ਤੇ ਪਿੰਡ ਕੁਰੜਾ ਤੇ ਪਿੰਡ ਕੁਰੜੀ, ਇਹ ਪੰਜ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਸੀ ਤੇ ਪੰਜ ਪਿੰਡਾਂ ਬਾਅਦ ਅਸੀਂ ਸਾਰਿਆਂ ਨੂੰ ਪਲਾਟ ਦਿੱਤੇ ਬੰਦਿਆਂ ਨੂੰ। ਔਰ ਤਕਰੀਬਨ ਬਹੁਤ ਸਾਰੇ ਲੋਕਾਂ ਨੇ ਕੁਰੜੀ ਦੇ ਵਿੱਚ ਵੀ ਘਰ ਬਣਾ ਲਏ ਤੇ ਬਹੁਤ ਸਾਰੇ ਲੋਕਾਂ ਨੇ ਘਰ ਕੁਰੜੀ ਦੇ ਬਣਾ ਲਏ ਤੇ ਈਵਨ ਰਾਏਪੁਰ ਤੋਂ ਤੱਕ ਨੇ ਬਣਾ ਲਏ। ਪਰ ਜਦੋਂ ਦੋ ਹਜ਼ਾਰ ਬਾਈ ਚ ਇਨਕਲਾਬੀ ਸਰਕਾਰ ਆਈ ਤਾਂ ਇਹ ਸਰਕਾਰ ਨੇ ਪਿਕ ਐਂਡ ਚੂਜ਼ ਕੀਤਾ। ਜਿੱਥੇ ਸਰਕਾਰ ਨੂੰ ਵੋਟਾਂ ਨਹੀਂ ਸੀ ਪਈਆਂ, ਉਹਨਾਂ ਪਿੰਡਾਂ ਦੇ ਵਿੱਚ ਰੁਕਾਵਟਾਂ ਖੜ੍ਹੀਆਂ ਕਰਤੀਆਂ ਔਰ ਰੁਕਾਵਟਾਂ ਖੜ੍ਹੀਆਂ ਕਰਤੀਆਂ। ਤੇ ਹੁਣ ਪਰਸੋਂ ਇੱਕ ਮੈਨੂੰ ਬੜਾ ਅਫਸੋਸ ਹੋਇਆ ਕਿ ਵੀ ਸਾਡੇ ਜਿਹੜੇ ਐਮਐਲਏ ਸਾਹਿਬ ਨੇ ਮੌਜੂਦਾ, ਇਹਨਾਂ ਨੇ ਜਿਹੜਾ ਅਸੀਂ ਕੰਮ ਕੀਤਾ ਸੀ ਦੋ ਸੱਤ ਜਨਵਰੀ ਦੋ ਹਜ਼ਾਰ ਇੱਕ ਨੂੰ ਅਸੀਂ ਪਿੰਡ ਬਲਿਆਲੀ ਜਿਹੜੇ ਪਲਾਟ ਸੱਤਰ ਪਲਾਟ ਅਸੀਂ ਦਿੱਤੇ ਸੀਗੇ। ਆਹ ਫੋਟੋ ਚੰਨੀ ਸਾਹਿਬ ਦੀ ਲੱਗੀ ਹੋਈ ਹੈ, ਆਹ ਸਰਟੀਫਿਕੇਟ ਹੈ ਤੁਹਾਡੇ ਸਾਹਮਣੇ ਹੈ, ਆਹ ਲਿਸਟ ਹੈ ਸੱਤਰ ਬੰਦਿਆਂ ਦੀ। ਮੈਂ ਤਾਂ ਇਹ ਕਹਿਣਾ ਕਿ ਐਮਐਲਏ ਸਾਹਿਬ ਵਧੀਆ ਕੰਮ ਕਰਨ, ਕੋਈ ਲੋਕਾਂ ਦੇ ਆਪਣਾ ਕ੍ਰੈਡਿਟ ਲੈਣ, ਪਰ ਜਿਹੜਾ ਕੰਮ ਅਸੀਂ ਕੀਤਾ ਉਹਦਾ ਕ੍ਰੈਡਿਟ ਕਿਵੇਂ ਲੈ ਸਕਦੇ ਆ ਉਹ?
ਕਿਹਦੇ?
ਜਿਹੜੇ ਕੰਮ ਅਸੀਂ ਕੀਤੇ ਆ ਉਹਦਾ ਕ੍ਰੈਡਿਟ ਕਿੱਦਾਂ ਲੈ ਸਕਦੇ ਆ? ਆਹ ਦੇਖੋ, ਚੰਨੀ ਸਾਹਿਬ ਦੀ ਫੋਟੋ ਲੱਗੀ ਨਹੀਂ ਲੱਗੀ? ਸੱਤ ਇੱਕ ਦੋ ਹਜ਼ਾਰ ਬਾਈ ਨੂੰ ਅਸੀਂ ਸਾਡੇ ਪਲਾਟ ਲੋਕਾਂ ਨੂੰ ਲੈਟਰ ਦਿੱਤੇ ਸੀ। ਉਸ ਤੋਂ ਬਾਅਦ ਆ ਮੇਰੇ ਕੋਲੇ ਪਿਆ ਆਪਣੇ ਪਿੰਡ ਕੁਰੜੇ ਦੇ, ਕੁਰੜੇ ਦੇ ਵੀ ਅਸੀਂ ਪਲਾਟ ਦਿੱਤੇ। ਕੁਦਰਤੀ ਕੁਰੜੇ ਵਾਲੇ ਲੇਟ ਹੋ ਗਏ, ਰੈਪਰ ਵਾਲੇ ਥੋੜੇ ਆ ਰਹੇ ਆ। ਆ ਰੈਪਰ ਦੀਆਂ ਫਰਦਾਂ ਪਈਆਂ ਮੇਰੇ ਕੋਲੇ ਦਾਉ ਵਾਲੇ ਦੀਆਂ, ਕਿ ਜਿਹਨਾਂ ਲੋਕਾਂ ਨੇ ਉਹ ਸੰਦ ਦਿੱਤੇ ਬਣਾ ਕੇ।
ਹੁਣ ਐਮਐਲਏ ਸਾਹਿਬ ਕਿਹੜੀ ਮੋਹਰ ਲਾਉਣੀ ਚਾਹੁੰਦੇ ਉਹਨਾਂ ਤੇ? ਕੋਈ ਐਮਐਲਏ ਨਵਾਂ ਕੰਮ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਭਾਈ ਤੁਸੀਂ ਆਹ ਫਲਾਣੇ ਪਿੰਡ 'ਚ ਹੋਰ ਅਸੀਂ ਪਲਾਟ ਦਿੱਤੇ, ਦੱਸੋ ਕਿੱਥੇ ਦਿੱਤੇ ਆ? ਜਿਹੜੇ ਸਾਡੇ ਉੱਤੇ ਪਲਾਟਾਂ ਨਾਲ ਆਪਣਾ ਆਪਣੀ ਮੋਹਰ ਲਾਉਣੀ ਚਾਹੁੰਦੇ ਆ ਇਹ। ਈਵਨ ਇਦਾਂ ਹੀ ਜਿਹੜੇ ਸੜਕਾਂ ਅਸੀਂ ਬਣਾਈਆਂ, ਉਹਨਾਂ ਤੇ ਆਪਣੀ ਮੋਹਰ ਲਾਉਣ ਦੀ ਕੋਸ਼ਿਸ਼ ਕਰਦੇ ਆ। ਸਕੂਲ ਅਸੀਂ ਬਣਾਏ, ਉੱਥੇ ਆਪਣੀ ਲਾਉਣ ਦੀ ਮੋਹਰ ਲਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਕੁਝ ਨਵਾਂ ਕਰਕੇ ਦਿਖਾਓ। ਹੁਣ ਦੂਜੀ ਗੱਲ ਹੋ ਛੱਡੋ, ਜੋ ਸਭ ਤੋਂ ਵੱਡੀ ਗੱਲ ਵਿਤਕਰਾ ਇਹ ਆ ਕਿ ਇਹ ਕੁਰੜੇ ਪਿੰਡ ਦਾ ਗਰੀਬ ਪਰਿਵਾਰ ਹੈ, ਇਹਨੂੰ ਅਸੀਂ ਪੰਜ ਮਰਲੇ ਦਾ ਪਲਾਟ ਦਿੱਤਾ ਸੀ। ਇਹ ਇਹਦੇ ਫਾਦਰ ਦੇ ਛੇ ਭਰਾ ਨੇ, ਛੇ ਕੋਲੇ ਚਾਰ ਮਰਲੇ ਜਗ੍ਹਾ ਹੈ, ਜਿੱਥੇ ਰਹਿ ਰਹੇ ਨੇ ਛੇ ਪਰਿਵਾਰ, ਮੀਨਜ਼ ਕਿ ਘੱਟੋ ਘੱਟ ਵੀ ਪੰਜਾਹ ਜੀ ਚਾਰ ਮਰਲੇ 'ਚ ਇੱਕ ਛੋਟਾ ਜਿਹਾ ਕਮਰਾ ਹੈ। ਇਹ ਜਿਹੜੇ ਜਿੱਥੇ ਤੇ ਕੋਈ ਦੋ ਦੋ ਬੈੱਡ ਦਾ, ਦੋ ਦੋ ਕਮਰਿਆਂ ਦਾ, ਪੰਜਾਂ ਦਾ ਕਮਰਾ ਹੈ, ਉੱਥੇ ਰਹਿ ਰਹੇ ਨੇ। ਇਹਨਾਂ ਨੇ ਵਿਚਾਰਿਆਂ ਨੇ ਬੜੀ ਜਦੋਜਹਿਦ ਕਰਕੇ ਇਹਨੂੰ ਪਲਾਟ ਮਿਲ ਗਿਆ, ਪਰ ਆਹ ਦੇਖੋ, ਆਹ ਪਲਾਟ ਦੀਆਂ ਚਾਰ ਦੀਵਾਰੀਆਂ ਹੋ ਗਈਆਂ ਤੇ ਪਲਾਟ ਛੱਤ ਤੇ ਆ ਗਿਆ। ਐਮਐਲਏ ਸਾਹਿਬ ਨੇ ਕਿਰਪਾ ਕੀਤੀ ਕਿ ਇਹਨੇ ਛੱਤਾਂ ਰਖਵਾਤੀਆਂ। ਇਹ ਇੱਕ ਪਰਿਵਾਰ ਦੀ ਕਹਾਣੀ ਹੈ। ਇਹ ਆਹ ਬੈਠੇ ਆ ਗੁਲਜ਼ਾਰ ਸਿੰਘ, ਇਹਨਾਂ ਦੀ ਵੀ ਇਹੀ ਕਹਾਣੀ ਹੈ।
ਹਾਂਜੀ, ਬਿਲਕੁਲ।
ਹੋਰ ਪੰਜ ਦਸ ਪਰਿਵਾਰਾਂ ਦੀ ਇਹੀ ਕਹਾਣੀ ਹੈ। ਇਹੀ ਕਹਾਣੀ ਰਾਏਪੁਰ ਦੀ ਹੈ ਵੀ ਇਹਨਾਂ ਨੇ ਕੀ ਮਾੜਾ ਕੀਤਾ ਹੈ? ਜੇ ਸਰਕਾਰ ਦੀ ਨੀਤੀ ਤਹਿਤ ਬਕਾਇਦਾ ਪ੍ਰੋਪਰ ਸਰਵੇ ਮੁਤਾਬਕ, ਪ੍ਰੋਪਰ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਸਰਕਾਰ ਲੈਵਲ ਤੇ, ਕੈਬਨਿਟ ਲੈਵਲ ਤੇ ਫੈਸਲਾ ਹੋ ਕੇ ਪਲਾਟ ਦਿੱਤੇ ਗਏ, ਇਹਨਾਂ ਨੂੰ ਘਰ ਕਿਉਂ ਨਹੀਂ ਬਣਾਉਣ ਦਿੱਤੇ ਜਾ ਰਹੇ? ਜੇ ਐਮਐਲਏ ਸਾਹਿਬ ਇੰਨੇ ਸੁਹਿਰਦ ਨੇ ਤਾਂ ਇਹਨਾਂ ਦੇ ਇਹਨਾਂ ਦੇ ਕੀ ਦੁਸ਼ਮਣ ਦੇ ਨਾਲ? ਜਾਣੀ ਕਿ ਆਹ ਦੇਖੋ, ਸਾਰੀਆਂ ਫੋਟੋਆਂ ਮਕਾਨਾਂ ਦੀਆਂ ਨੇ, ਕੰਧ ਚਾਰ ਦੀਵਾਰੀਆਂ ਹੋਈਆਂ, ਲੈਂਟਰ ਜਾ ਕੇ ਰਖਵਾਤੀਆਂ। ਕਿ ਗਰੀਬ ਬੰਦੇ ਨੇ ਪਤਾ ਨਹੀਂ ਪੰਜ ਚਾਰ ਲੱਖ ਰੁਪਇਆ ਕਿੱਥੋਂ ਲੋਨ ਲਿਆ, ਕਿੱਥੋਂ ਦਾ ਵਿਆਜ ਪੈ ਰਿਹਾ ਡੇ ਬਾਈ ਡੇ। ਮੈਂ ਕੁਦਰਤੀ ਪਿੱਛੇ ਦੀ ਮਤਲਬ ਡੈਥ ਹੋ ਗਈ। ਇਸ ਵੇਲੇ ਡਿਕਟੇਟਰਸ਼ਿਪ ਚੱਲ ਰਹੀ ਹੈ, ਬਹੁਤ ਮਾੜੀ ਹੈ। ਇਹ ਗਰੀਬ ਬੰਦੇ ਨੇ, ਮੇਰੇ ਨਾਲ ਜੋ ਮਰਜ਼ੀ ਕੱਢੇ, ਜੋ ਮੇਰੇ ਨਾਲ ਮਰਜ਼ੀ ਕਰੇ, ਮੈਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦਾ। ਕਹਿੰਦੇ ਮੇਰੇ ਗਊਸ਼ਾਲਾ ਦਾ ਨਾਮ ਦਾ, ਹੁਣ ਗਊਸ਼ਾਲਾ ਤੁਹਾਡੇ ਸਾਹਮਣੇ ਹੀ ਹੈ।
ਸਰ, ਕਿੰਨੇ ਕੁ ਪਲਾਟ
ਵੇ ਉਹਦੇ ਉਹਦੇ ਜਿਹੜੇ ਚੇਲੇ ਨੇ, ਉਹ ਕਦੇ ਮੇਰੇ ਤੇ ਕਹਿੰਦੇ ਵੀ ਤੁਸੀਂ ਜੀ ਸ਼ਾਮਲ, ਇੱਕ ਇੰਚ ਦਿਖਾਓ ਅਸੀਂ ਦੱਬੀ ਹੋਈ ਮੇਰੀ ਇੱਕ ਇੰਚ ਜਗ੍ਹਾ ਮੇਰੇ ਪਰਿਵਾਰ ਕੋਲੇ ਪੂਰੇ ਪੰਜਾਬ ਤੋਂ ਕਿੱਥੇ ਹੈਗੀ ਹੈ? ਮੈਂ ਕੱਚੇ ਘੜੇ ਪਾਣੀ ਭਰੂੰਗਾ। ਕਦੇ ਕੁਛ ਬੋਲਦੇ, ਕਦੇ ਕੁਛ ਲਿਖਦੇ ਆ। ਕਿੰਨੇ ਪਲਾਟ ਆ ਵੀ ਆਪਣੇ ਪਿੰਡ ਟੋਟਲ ਤੇ?
ਇਕਹੱਤਰ ਦੇ।
ਇਕਹੱਤਰ ਪਲਾਟ ਸੀ।
ਪਿੰਡ ਕਿਹੜਾ?
ਕੁਰੜਾ।
ਕੁਰੜਾ, ਸਾਰੀ ਕੁਰੜਾ।
ਇਕਹੱਤਰ।
ਔਰ ਉਲਟਾ ਇਹ ਵੀ ਨਹੀਂ ਗੱਲ, ਇਹਨਾਂ ਬੰਦਿਆਂ ਦੇ ਪਰਚੇ ਵੀ ਹੋਏ ਨੇ।
ਪਰਚੇ ਹੋਏ ਜੀ।
ਰਾਏਪੁਰ ਦੇ ਸਰਪੰਚ ਦਾ ਵੀ ਪਰਚਾ, ਜਿਹੜਾ ਰਾਏਪੁਰ ਦਾ ਦਾਉ ਵਾਲਾ ਸਰਪੰਚ ਆ ਮੋਹਨ ਸਿੰਘ ਵਿਚਾਰਾ, ਹਾਈ ਕੋਰਟ ਜ਼ਮਾਨਤ ਹੁੰਦੀ ਉਹਦੀ ਹਰ ਵਾਰੀ। ਦਸ ਬਾਰਾਂ ਪਰਚੇ ਤੇ ਹੋ ਗਏ, ਦਸ ਬਾਰਾਂ ਪਰਚੇ ਇਹਨਾਂ ਪਿੰਡ ਤੋਂ।
ਕੀ ਜਿਹੜੇ ਇਹਨਾਂ ਨੂੰ ਪਲਾਟ ਇਸ਼ੂ ਹੋਏ ਸੀ, ਉਹ ਰੀਅਲਾਟ ਕਰਤੇ, ਕਿਸੇ ਹੋਰ ਨੂੰ ਅਲਾਟ ਕਰਤੇ ਜਾਂ
ਨਾ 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 ਨਾ, ਪਲਾਟ ਕਿਸੇ ਨੂੰ ਰੀਅਲਾਟ ਨਹੀਂ ਹੋਏ। ਪਲਾਟ ਰੀਅਲਾਟ ਕਰਤੇ ਜੇ ਉਦੋਂ ਪਲਾਟ ਜਿਹੜੇ ਦਿੱਤੇ ਹੋਏ, ਪਲਾਟਾਂ ਦੇ ਉੱਤੇ ਬਿਲਡਿੰਗ ਨਹੀਂ ਬਣਾਉਣ ਦਿੰਦੇ, ਘਰ ਨਹੀਂ ਬਣਾਉਣ ਦਿੰਦੇ।
ਕੰਮ ਰੋਕਦਾ।
ਕੰਮ ਰੋਕਿਆ ਹੋਇਆ।
ਸਰਕਾਰ ਬਣੇ ਤੋਂ ਬਾਅਦ ਰੁਕਿਆ ਜੀ।
ਰੁਕੇ ਨੇ ਕਿਉਂਕਿ ਬਰਿਆਲੀ ਪਿੰਡ ਕੱਲ ਪਰਸੋਂ ਬਰਿਆਲੀ ਪਿੰਡ ਦੇ ਵਿੱਚ ਸੱਤਰ
ਜਿਹੜੇ-
ਸੱਤਰ।
ਮਕਾਨ ਦਾਅਵਾ ਕੀਤਾ ਕਿ ਸੱਤਰ ਮਕਾਨ ਜਿਹੜੇ ਪਲਾਟ ਨੇ ਉਹਨਾਂ ਦਿੱਤੇ ਨੇ, ਤੇ ਉਹ ਕਹਿੰਦੇ ਪਿਛਲੇ ਪੰਦਰਾਂ ਸਾਲ ਤੋਂ ਕੰਮ ਰੁਕਿਆ ਸੀਗਾ ਤੇ
ਪੱਚੀ ਸਾਲ
ਬਿਲਕੁਲ ਝੂਠ ਬੋਲਦੇ ਨੇ। ਆ ਸੱਤ ਇੱਕ ਬਾਈ ਦਾ ਲੈਟਰ ਹੈ ਯਾਰ, ਆ ਪੜੋ ਪੜੋ ਲੈਟਰ ਤੇ ਕੀ ਲਿਖਿਆ ਹੈ ਬਾਈ ਨੂੰ। ਮੈਂ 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 ਕਿਹਨੇ ਰੋਕਿਆ?
ਕਿਉਂ ਰੁਕਿਆ ਸੀ ਕੰਮ ਇਹ?
ਕਿਸੇ ਨੇ ਰੋਕਿਆ?
ਜਿਹੜਾ ਪਲਾਟ ਦਾ ਜਿਹੜਾ ਉਹ ਕਹਿੰਦੇ ਸਾਨੂੰ ਜਿਹੜਾ ਕਬਜ਼ਾ ਨਹੀਂ ਮਿਲਿਆ ਹੈਗਾ।
ਕਿਸੇ ਨੇ ਨੀ ਰੋਕਿਆ ਕੰਮ। ਕਿਸੇ ਨੇ ਨਹੀਂ ਰੋਕਿਆ, ਕਿਸੇ ਨੇ ਨਹੀਂ ਰੋਕਿਆ ਇਹ। ਕਿਸੇ ਨੇ ਰੋਕਿਆ ਰੋਕਿਆ ਇਹਨਾਂ ਨੇ ਰੋਕਣਾ, ਬਾਈ ਵਾਲਿਆਂ ਨੇ ਰੋਕਿਆ। ਜੇ ਅਸੀਂ ਦਿੰਦੇ ਕਿਉਂ? ਆਹ ਫੋਟੋ ਤਾਂ ਚੰਨੀ ਹੁਣ ਤਾਂ ਮੁੱਖ ਮੰਤਰੀ ਹੈਗਾ।
ਸਾਰੇ ਦੇ ਸਾਰੇ ਇਕੱਤਰ ਦੇ ਇਕੱਤਰ ਰੋਕੇ।
ਅਸ- ਇਹ ਸਾਰੇ ਨੇ ਜਿੰਨੇ ਬਣ ਗਏ ਠੀਕ ਹੈ,
ਜਿਹੜੇ ਬਣੇ
ਪਹਿਲਾਂ ਬਣ ਗਏ ਜੀ,
ਜਿਹੜੇ ਬਣ ਗਏ ਹੁਣ ਮੁੜ ਕੇ ਬਣਾਉਣ ਨਹੀਂ ਦਿੰਦੇ।
ਕਿੰਨੇ ਕੁ ਮਕਾਨ ਜਿਹੜੇ ਰੋਕੇ ਹੋਏ ਆ?
ਆਹੀ ਸੱਤਰ ਪਲਾਟ ਨੇ ਬਲਿਆਲੀ ਵਾਲੇ।
ਪੈਂਤੀ ਹੈ ਜੀ, ਪੈਂਤੀ ਛੱਤੀ ਹੈ, ਪੈਂਤੀ ਛੱਤੀ ਹੈ ਵੀ ਗਲਤ ਅਲਾਟਮੈਂਟ ਹੋ ਗਈ ਹੈ।
ਅੱਛਾ।
ਉਹਦੇ ਆਬਜੈਕਸ਼ਨ ਲੱਗ ਗਲਤ ਅਲਾਟਮੈਂਟ ਹੋਈ ਹੈ।
ਸਾਡੇ ਤਾਂ ਬਵੰਜਾ ਸੌ ਏਰੀਆ ਕਰਦਾ ਜੀ। ਸਾਡੇ ਜਿਹੜਾ ਆਇਆ ਨਾ, ਸਾਡੇ ਬਵੰਜਾ ਸੌ ਏਰੀਆ, ਜਦ ਕਿ ਸਾਡੇ ਪਾਸ ਚਾਰ ਮਰਲੇ ਦੇ ਵੀ ਘੱਟ ਜਗ੍ਹਾ ਹੈ।
ਛੇ ਘਰ ਹੈ ਜੀ।
ਛੇ ਘਰ ਉਸ 'ਚ ਵਸ ਰਹੇ ਜੀ।
ਤੁਸੀਂ ਤੁਸੀਂ ਨਾ ਤੁਸੀਂ ਗੱਲ ਸਰਵੇ ਕਰਾਓ, ਕਹਿੰਦਾ ਪ੍ਰੋਪਰ ਕਰਾਓ, ਤਹਿਕੀਕਤ ਕਰਾ ਕਰੋ, ਸਾਹਮਣੇ ਲਿਆਓ, ਦੁੱਧ ਤੋਂ ਪਾਣੀ ਪਾਣੀ ਕਰੋ ਵੀ ਤੁਸੀਂ ਇਹ ਥੋੜਾ ਕਿ ਤੁਸੀਂ ਆਹ ਜਿਹੜੇ ਸਿੱਧੂ ਨੇ ਕੰਮ ਕੀਤੇ ਉਹਦੇ ਮੋਹਰਾਂ ਆਪਣੇ ਉਹਨਾਂ ਨੂੰ ਠੋਕਰ ਕਰ ਦਿਓ। ਹੁਣ ਚੰਨੀ ਦੀ ਫੋਟੋ ਤਾਂ ਮੈਂ ਨਹੀਂ ਲਾਤੀ, ਚੰਨੀ ਮੁੱਖ ਮੰਤਰੀ ਹੋਣਾ ਹੀ ਨਹੀਂਗਾ। ਚੰਨੀ ਮੁੱਖ ਮੰਤਰੀ ਹੈ ਹੁਣ? ਆ ਸੱਤ ਇੱਕ ਬਾਈ ਦਾ ਲੈਟਰ ਮੈਂ ਕਿੱਥੋਂ ਲਿਆਇਆ? ਆ ਚਿੱਠੀਆਂ ਮੇਰੇ ਕੋਲ, ਸਾਰੇ ਕਾਗਜ਼ ਮੇਰੇ ਕੋਲ ਪਏ ਨੇ। ਇੱਕ ਅੱਖ ਨਾਲ ਨਾ ਦੇਖੋ, ਦੋਨਾਂ ਅੱਖਾਂ ਨਾਲ ਦੇਖੋ। ਉਹਨਾਂ ਨੇ ਕੀ ਮਾੜਾ ਕੀਤਾ, ਟੂੜੇ ਨੇ ਕੀ ਮਾੜਾ ਕੀਤਾ?
ਇਹ ਕੱਲਾ ਸਾਰੇ ਉਧਰ ਬਰਿਆਲੀ ਵੀ ਸੇਮ ਇਹੀ ਪ੍ਰੋਬਲਮ ਆ ਕੱਲੇ?
ਅਸੀਂ ਤਾਂ ਬਲਿਆਲੀ ਪਿੰਡ ਦੇ- ਬਲਿਆੜੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ। ਬਲਿਆੜੀ ਤੇ ਜਾ ਕੇ ਨੇ ਮੋਹਰ ਲਾਤੀ ਕਿ ਅਸੀਂ ਤੁਹਾਨੂੰ ਪਲਾਟ ਦਿੰਦੇ ਆ, ਪਲਾਟ ਦਿੱਤੇ ਹੋਏ ਸਾਡੇ।
ਕੱਲੇ ਕੁਰੜੇ ਹੁਣ ਜ-
ਕੋਰੜੇ 'ਚ ਪਰਚਾ ਹੋਇਆ, ਰਾਏਪੁਰ 'ਚ ਪਰਚੇ ਹੋਏ ਕਿ ਵੀ ਗਰੀਬਾਂ ਦਾ ਧੱਕਾ ਬੰਦ ਕਰੋ। ਤੁਸੀਂ ਗਰੀਬਾਂ ਦੇ ਹਾਮੀ ਬਣਦੇ ਸੀਗੇ ਕਿ ਇਸ ਤਰ੍ਹਾਂ ਸਾਡੀ ਤਾਂ ਆਮ ਲੋਕਾਂ ਦੀ ਸਰਕਾਰ ਹੈ। ਤੂੰ ਤਾਂ ਆਮ ਲੋਕਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ, ਤੂੰ ਤਾਂ ਆਮ ਲੋਕਾਂ ਦਾ ਜੀਣਾ ਹਰਾਮ ਕਰਤਾ। ਤੁਸੀਂ ਦੇਣਾ ਦਾ ਕੀ ਸੀ, ਉਲਟਾ ਖੋਹਣ ਲੱਗੇ ਲੋਕਾਂ ਤੋਂ। ਤੁਸੀਂ ਪਲਾਟ ਤੋਂ ਦੇਣਾ ਦਾ ਕੀ ਹੋਣ ਲੱਗੇ ਹੋ? ਜਿਹੜਾ ਤੁਸੀਂ ਆਹ ਜਿਹੜੇ ਸੱਤਰ ਪਲਾਟ ਨੇ ਸਾਡੇ ਉੱਤੇ ਪਲਾਟ ਨੇ, ਨਾ ਕਿ ਸਰਕਾਰ ਨੂੰ ਕਰਦੇ।
ਇਹਨਾਂ ਵੱਲੋਂ ਕਿਸੇ ਪ੍ਰਸ਼ਾਸਨ ਅਧਿਕਾਰੀ ਕੇ ਡੀਸੀ ਨੂੰ?
ਮੈਂ ਕਿਹਾ ਜੀ ਸੌ ਵਾਰੀ ਜਾਇਆ ਵਿਚਾਰੇ, ਸੁਣਦਾ ਹੀ ਕੋਈ ਨਹੀਂ।
ਉਹ ਸਾਨੂੰ ਫੋਨ ਉਹੀ ਕਰਦੇ ਨੇ ਜੀ।
ਅੱਛਾ।
ਉਹ ਵੀਡੀਓ ਰਿਪੋਰਟ ਬਣਾਉਣਾ ਸ਼ੁਰੂ ਕਰਦੇ ਆ, ਜਦੋਂ ਵੀਡੀਓ ਦਾ ਫੋਨ ਆਉਂਦਾ ਬੰਦ ਕਰ ਦੋ, ਤੂੰ ਪਰਚਾ ਦੇ ਦਾਂਗੇ।
ਜਿਹੜੀ
ਜੇ ਪੁਲਿਸ ਆ ਜਾਂਦੀ ਮਿੰਟੋ ਮਿੰਟੀ, ਜਿਹੜੀ ਪੁਲਿਸ ਆ ਜਾਂਦੀ ਹੈ,
ਜਦੀ ਪੁਲਿਸ ਆ ਜਾਂਦੀ ਹੈ ਜੀ। ਜੇ ਸੈਕਟਰੀ ਆ ਜਾਂਦਾ।
ਸਾਨੂੰ ਕਹਿੰਦੇ ਨੇ ਵੀ ਜੇ ਤੁਸੀਂ ਦੁਬਾਰਾ ਕੰਮ
ਜਿਹੜੇ ਸੈਕਟਰੀ ਪਹੁੰਚਣਾ ਉੱਥੇ,
ਜਿਹੜਾ ਪਾਰਟੀ ਵਾਲੇ ਫੋਟੋ ਖਿੱਚ ਕੇ ਭੇਜਦੇ ਨੇ ਵੀ ਮਿਸਤਰੀ ਲੱਗ ਗਿਆ ਜੀ, ਵੀ ਮਿਸਤਰੀ ਲੱਗ ਗਿਆ ਵੀ ਜਦੀ ਕਹਿੰਦੇ ਵੀ ਬੰਦ ਕਰ ਦੋ,
ਦੁਬਾਰਾ ਕੰਮ ਲਾਇਆ ਨਾ ਤਾਂ ਤੁਹਾਡਾ ਮਕਾਨ ਢਾਇਆ ਜਾਊਗਾ।
ਬੰਦ ਕਰ ਦੋ।
ਦਰਦ ਕਰ ਦਿੰਦੇ ਜੀ, ਕੀ ਕਰੇ ਫਿਰ?
ਬਹੁਤ ਚਲੋ
ਗਰੀਬ ਆਦਮੀ ਕਿਹੜਾ ਗਰੀਬ ਕਿਹੜਾ- ਹੁਣ ਬੰਦਾ ਕਿਹੜਾ ਪਿੱਛੇ ਇੱਕ ਬੰਦਾ ਅੰਦਰ ਤਾਂ ਇਕੱਤੀ ਇੱਟਾਂ ਦੀ ਚੋਰੀ ਬੰਦਾ ਪੱਥਰ ਇਕੱਤੀ ਇੱਟਾਂ ਦੀ ਉਹ ਆਪਾਂ ਚਾਰ ਅੰਦਰ ਲਾ ਕੇ ਆਇਆ।
ਹਾਂਜੀ ਹਾਂ।
ਇੰਨਾ ਪ੍ਰੈਸ਼ਰ ਜਿਵੇਂ ਕੋਈ ਮਰਡਰ ਕੀਤਾ ਹੁੰਦਾ ਹੈ। ਮੈਂ ਐਸਐਚਓ ਨੂੰ ਕਿਹਾ ਜੀ ਮੇਰੇ ਕਹਿੰਦਾ ਬੱਸ ਦੀ ਰੋਕ ਨਹੀਂ, ਹੱਥ ਬੰਨੇ ਮੇਰੇ ਮੇਰੇ ਤੇ ਪ੍ਰੈਸ਼ਰ ਆ ਬਹੁਤ। ਮੈਂ ਕਿਹਾ ਹੈ ਐਡਾ ਪ੍ਰੈਸ਼ਰ ਆ ਗਿਆ।
ਨਹੀਂ, ਇੱਟਾਂ ਚਾਂਦੀ ਦੀ ਕਿ ਦੂਜੀਆਂ?
ਹਾਂਜੀ।
ਇੱਟਾਂ ਕਿਹੜੀਆਂ?
ਉਹ ਸਾਰੇ ਇਸ ਤਰ੍ਹਾਂ ਜੀ।
ਇੱਟਾਂ ਮਿੱਟੀ ਦੀਆਂ ਇੱਟਾਂ ਹੋਣਗੀਆਂ, ਮਤਲਬ ਚਾਂਦੀ ਦੇ ਉਹਦੇ ਨਾਲ ਚਾਂਦੀ ਦੀਆਂ ਹੋਣਗੀਆਂ।
ਇਕੱਤੀ ਇੱਟਾਂ ਦਾ ਪਰਚਾ ਹੋ ਜਾਂਦਾ?
ਪਾਈਪਲਾਈਨ ਪਈ ਦੀ ਪਲਾਟਾਂ ਦੇ ਵਿੱਚ।
ਹਾਂ।
ਉਹ ਲੀਕਾ ਬੰਦ ਹੋਇਆ, ਉਹ ਗਲੀ ਵਿੱਚ ਇੱਟਾਂ ਪੱਟ ਗਈਆਂ, ਉਹ ਸਾਈਡ 'ਤੇ ਰੱਖਦੇ, ਉਹਦੇ ਵਿੱਚ ਪਰਚਾ ਹੋ ਗਿਆ, ਚੋਰੀ ਹੋ ਗਈ।
ਉਹ ਪਰਚਾ ਤੇ ਚੋਰੀ ਹੋਏ ਤਾਂ ਜੀ।
ਹਫ਼ਤਾ।
ਕੋਈ ਇਹਨੂੰ ਲੈ ਕੇ ਐਕਸ਼ਨ ਲੈ ਰਹੇ ਹੋ ਤੁਹਾਡੀ ਪਾਰਟੀ ਵੱਲੋਂ?
ਨਹੀਂ, ਐਕਸ਼ਨ ਤਾਂ ਅਸੀਂ ਤਾਂ ਪੂਰਾ ਠੋਕ ਜਾ ਤੁਹਾਡੇ ਸਾਹਮਣੇ ਰੋਜ਼ ਰੌਲਾ ਪਾ ਰਹੇ ਹਾਂ ਕਿ ਉਹ ਸਰਕਾਰ ਦੇ ਜਿਹੜੇ ਵਸੀਲੇ ਤੁਸੀਂ ਵੇਚੀ ਜਾ ਰਹੇ ਇਨਕਮ ਦੇ। ਈਵਨ ਮੰਡੀ ਬੋਰਡ ਦੇ ਕਰਮਚਾਰੀਆਂ ਨੇ ਮਤਾ ਪਾਤਾ ਵੀ ਅਸੀਂ ਨਹੀਂ ਬੈਠਣਾ, ਬਿਜਲੀ ਬੋਰਡ ਨੇ
ਉਹਨਾਂ ਧਰਨਾ ਯੂਨੀਅਨ
ਕੱਲ ਬਿਜਲੀ ਬੋਰਡ ਵਾਲਿਆਂ ਨੇ ਵੀ ਰੈਲੀ ਕੀਤੀ ਇਸ ਸੰਬੰਧੀ।
ਸਾਰਿਆਂ ਨੇ ਕੀਤੀ ਹੈ। ਸਰਕਾਰ ਯਾਰ ਲੋਕਾਂ ਦੀ ਜਿਹੜੀ ਪਬਲਿਕ ਪ੍ਰਾਪਰਟੀ ਬਚਾਉਣ ਵਾਸਤੇ ਕਿ ਉਡਾਉਣ ਵਾਸਤੇ ਹੈ?
ਰੰਗਲਾ ਪੰਜਾਬ ਫੰਡ ਦੇ ਵਿੱਚ ਜਮ੍ਹਾਂ ਕਰਾਉਣੇ ਨੇ ਪੈਸੇ।
ਜਿਹੜੇ ਰੰਗਲਾ ਪਿਆ ਅੱਜ ਉਹ ਮੰਡੀ ਦੀ ਵੈਲਿਊ ਪਤਾ ਕੀ ਹੈ? ਅੱਜ ਦੀ ਵੈਲਿਊ ਕੀ ਹੈ?
ਵੀਹ ਏਕੜ ਦਾ ਇਕੱਲਾ ਕਿੱਲਾ ਹੀ ਹੈ।
ਜਿਹੜੇ ਸੁਣੋ, ਵੀਹ ਚਾਲੀ ਕਰੋੜ ਦਾ ਕਿੱਲਾ ਹੈ। ਤੂੰ ਜਿਹੜਾ ਉੱਤੇ ਪੈਸਾ ਲੱਗਾ ਇਨਫਰਾਸਟ੍ਰਕਚਰ ਤੇ, ਉਹ ਕਿੱਥੋਂ ਆਇਆ ਪੈਸਾ? ਉਹ ਕਿੱਥੇ ਜਾਊਗਾ? ਉਹ ਜਿਹੜੇ ਚੌਂਤੀ ਬੰਦੇ ਨੇ ਪੈਸੇ ਜਮ੍ਹਾਂ ਕਰਾਤੇ, ਸਭ ਕੁਝ ਹੋ ਗਿਆ, ਉਹਨਾਂ ਦਾ ਕੀ ਬਣੂਗਾ? ਤੁਸੀਂ ਆਬਾਦ ਕਰਨਾ ਕਿ ਬਰਬਾਦ ਕਰਨਾ? ਕੋਈ ਹੌਲੀ ਹੌਲੀ ਸਾਰੀ ਪ੍ਰਾਪਰਟੀ ਦੇ ਪਿੱਛੇ ਪਹਿਲਾਂ ਲੈਣ ਪੂਲਿੰਗ ਪਿੱਛੇ ਆ ਗਏ, ਲੈਣ ਉਹਦੇ ਪੰਚਾਇਤੀ ਲੈਣ ਤੇ ਆ ਗਏ, ਪਹਿਲਾਂ ਤੋਂ ਬਾਅਦ ਜਿਹੜੇ ਸਰਕਾਰੀ ਪ੍ਰਾਪਰਟੀ ਦੇ ਆ ਗਏ, ਉਹ ਛੱਡਣਗੇ ਮਾਂ ਦੇ ਪੁੱਤ।
ਤੇ ਸਰਕਾਰੀ ਵਿਭਾਗਾਂ ਨੂੰ ਲੈਟਰ ਵੀ ਜਾਰੀ ਕਰਤੇ, ਹੈਲਥ ਵਿਭਾਗ ਵਾਲਿਆਂ ਨੂੰ ਉੱਥੇ ਜਾਰੀ ਕੀਤਾ ਵੀ ਉਹਨਾਂ ਨੂੰ।
ਮੈਂ ਕਿਹਾ ਜੀ ਸਭ ਨੂੰ ਜਾਰੀ ਜਿਹੜੀਆਂ ਹੁਣ ਮੈਨੂੰ ਤਾਂ ਚਿੰਤਾ ਇਸ ਗੱਲ ਦੀ ਹੈ ਕਿ ਮੈਂ ਸਵਾ ਦੋ ਕਿੱਲੇ ਜ਼ਮੀਨ ਦਿੱਤੀ ਸੀਗੀ ਆਡੀਟੋਰੀਅਮ ਵਾਸਤੇ, ਜਿਹੜੀ ਆਪਣਾ ਸੈਕਟਰ ਸੈਵਨ ਜਿਹੜੇ ਭਗਤਾ ਸ਼ਰਮਾ ਬਾਜਵਾ ਦੇ ਨਾਂ ਤੇ।
ਹਾਂਜੀ, ਸੋਹਣੀ।
ਹੁਣ ਉਹ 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 ਵੀ ਇਹਨਾਂ ਨੇ ਵੇਚ ਦੇਣੀ ਹੈ। ਸੱਤ ਕਿੱਲੇ ਜ਼ਮੀਨ ਦਿੱਤੀ ਸੀ ਮੈਂ ਇੱਥੇ ਤੁਹਾਡੇ ਬੱਸ ਸਟੈਂਡ ਵਾਸਤੇ ਜਾ ਕੇ ਦਿੱਤੀ ਸਤੱਤਰ ਸੈਕਟਰ ਦੇ ਵਿੱਚ, ਉਹ ਵੀ ਮੈਂ ਤਾਂ ਉਹਦਾ ਵੀ ਖਤਰਾ ਹੈ। ਫਿਰ ਜਿਹੜੀ ਅੱਠ ਪੁਆਇੰਟ ਬਹੱਤਰ ਏਕੜ ਦਿੱਤੀ ਸੀ ਹਸਪੀਟਲ ਵਾਸਤੇ, ਮੈਨੂੰ ਤਾਂ ਉਹਦਾ ਵੀ ਖਤਰਾ ਹੈ। ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਸਰਕਾਰ ਕਦੇ ਹੈਗੀ ਹੈ ਕਿ ਸਭ ਕੁਝ ਵੇਚ ਦੂ ਸਰਕਾਰ। ਜਿਹੜੇ ਸਾਡਾ ਸ਼ਹਿਰ ਹੈ, ਸਾਡਾ ਸ਼ਹਿਰ ਗਮਾਡਾ ਨੇ ਵਸਾਇਆ, ਗਮਾਡਾ ਨੇ ਜਿਹੜੀ ਗਮਾਡਾ ਦੀ ਕਮਾਈ ਹੁੰਦੀ ਸਾਡੇ ਸ਼ਹਿਰ ਤਾਂ ਲੱਗਦੀ ਰਹੀ। ਸੜਕਾਂ ਸਾਰੀਆਂ ਟੁੱਟੀਆਂ ਪਈਆਂ ਸਾਡੀਆਂ, ਪ੍ਰੋਸੈਸਿੰਗ ਪਲਾਂਟ ਸਾਡੇ ਕੋਲ ਕੂੜੇ ਦਾ ਹੈ ਨਹੀਂ, ਸਾਡੇ ਐਮਸੀ ਧਾਹਾਂ ਮਾਰਦੇ ਫਿਰਦੇ ਨੇ। ਸਰਕਾਰ ਚੰਡੀਗੜ੍ਹ ਦੀ ਜੜ ਦੂਜੀ ਰਾਜਧਾਨੀ ਹੈ ਇਹ,
ਠੀਕ।
ਠੀਕ ਹੈ ਨਾ? ਧੰਨਵਾਦ ਤੁਹਾਡਾ ਸਾਰਿਆਂ ਦਾ। ਚਾਹ ਲਿਆਓ ਬਈ। ਜਿਹੜਾ ਬੰਦਾ ਜਾਂਦਾ ਇਹਨੇ ਪਰਚੇ ਦੇ ਦਿੰਦੇ ਆ। ਪਿੰਡ ਕੁਰੜੇ ਦੀ ਪੰਚਾਇਤ ਦੇ ਘੱਟੋ ਘੱਟ ਸੱਤ ਅੱਠ ਪਰਚੇ ਨੇ। ਇੰਨੇ ਪਰਚੇ ਜਿਹੜਾ ਮੋਹਨ ਸਿੰਘ ਸਰਪੰਚ ਹੈ ਪਿੰਡ ਦਾਉ ਵਾਲਾ, ਇਹ ਹਾਈ ਕੋਰਟ ਜਾ ਕੇ ਵੀ ਜ਼ਮਾਨਤ ਹੁੰਦੀ ਹੈ, ਥੱਲੇ ਜ਼ਮਾਨਤ ਨਹੀਂ ਹੁੰਦੀ ਇਹਨਾਂ ਵਿਚਾਰਿਆਂ ਦੀ। ਰੋਜ਼ ਨਵਾਂ ਸੱਪ ਕੱਢ ਕੇ ਉਹਨਾਂ ਦੇ ਖਿਲਾਫ ਪਰਚਾ ਦੇ ਦਿੰਦੇ ਨੇ। ਤੇ ਇਹ ਕਿੱਡੀ ਮਾੜੀ ਗੱਲ ਹੈ ਵੀ ਤੁਸੀਂ ਵਿਤਕਰਾ ਕਰ ਰਹੇ ਹੋ ਬਈ। ਇਸ ਕਰਕੇ ਅਸੀਂ ਅੱਜ ਤੁਹਾਡੇ ਰਾਹੀਂ ਮੈਂ ਸਰਕਾਰ ਨੂੰ ਤੇ ਭਗਵੰਤ ਮਾਨ ਨੂੰ ਫਾਇਦਾ ਵੀ ਜਿਹੜਾ ਤੁਸੀਂ ਲੋਕਾਂ ਕੋਲ, ਸਾਡੇ ਆਮ ਲੋਕਾਂ ਦੀ ਸਰਕਾਰ ਨਹੀਂ, ਜਿਹੜਾ ਖਾਸ ਲੋਕਾਂ ਦੀ ਸਰਕਾਰ ਹੈ। ਜਿਹੜਾ ਸਾਡਾ ਐਮਐਲਏ ਉਹ ਆਮ ਤੋਂ ਖਾਸ ਤੋਂ ਵੀ ਖਾਸ ਹੈ, ਸਾਰਿਆਂ ਨਾਲੋਂ ਅਮੀਰ ਵੱਡਾ ਐਮਐਲਏ ਹੈ। ਪ੍ਰੋਜੈਕਟ ਸੀ ਉੱਥੇ ਈਡਬਲਯੂ ਦੇ ਮਕਾਨ ਬਣਾ ਕੇ ਲੋਕਾਂ ਨੂੰ ਦਿੰਦਾ, ਉਹ ਤਾਂ ਦਿੱਤੇ ਨਹੀਂ, ਉਹ ਦਿੱਤੇ ਨੀ, ਲੋਕਾਂ ਜ਼ਮੀਨ ਦਿੱਤੀ ਉਹਨਾਂ ਨੇ। ਪਹਿਲਾਂ ਇਹਨਾਂ ਨੂੰ ਹੁਣ ਵਿਚਾਰਾ ਜਿਹੜੇ ਸਰਕਾਰ ਦਿੱਤੇ ਹੋਏ ਉਹ ਉਹ ਵੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤੋਂ ਮਾੜੀ ਗੱਲ ਕਿਸ ਤਰ੍ਹਾਂ ਕੋਈ? ਹਾਂਜੀ, ਆ ਜੋ ਹੁਣ ਦੇਖੋ ਇਹ ਵਿਚਾਰ ਪਰਿਵਾਰ ਦਾ ਇੱਕ ਬੰਦਾ ਵਿਚਾਰਾ ਪਿੱਛੇ ਜ਼ਮਾਨਤ ਕਰਾ ਕੇ ਅੰਦਰ ਰਹਿ ਕੇ ਆਇਆ, ਉਹਦੀ ਜ਼ਮਾਨਤ ਕੋਰਟ 'ਚ ਹੋ ਜਾ ਕੇ ਹੋਈ ਹੈ, ਇਕੱਤੀ ਇੱਟਾਂ ਚੋਰੀ ਦਾ ਉਹਦੇ ਪਰਚਾ ਦਿੱਤਾ।
ਕਿੱਡੀ ਮਾੜੀ ਗੱਲ ਹੈ।
ਲੈਵਲ।
ਕਿਹਦੇ ਬਿਆਨਾਂ ਤੇ ਕੌਣ ਹੈ ਕੰਪਲੇਨੈਂਟ ਇਹਦੇ 'ਚ?
ਇੱਟਾਂ ਇੱਟਾਂ ਪੱਟ ਕੇ ਗਲੀ ਦੇ ਉੱਥੇ ਸਾਈਡ ਤੇ ਪਈਆਂ ਸੀਗੀਆਂ, ਉਹ ਉਹੀ ਪੱਟ ਵੀ ਜੀ। ਬਹੁਤ ਸਤਰ ਸਰਕਾਰ ਦਾ ਬਿਲਕੁਲ ਥੱਲੇ ਗਿਰ ਗਿਆ। ਸਰਕਾਰ ਇੰਨੀ ਨੀਚਤਾ ਤੇ ਆ ਗਈ, ਇੰਨਾ ਇਦੋਂ ਮਾੜੀ ਕੋਈ ਮਾੜੀ ਸਰਕਾਰ ਕਦੇ ਦੇਖੀ ਨਹੀਂ। ਉਹ ਤੁਹਾਡੇ ਸਾਹਮਣੇ ਹੀ ਹੈ ਯਾਰ। ਅਸੀਂ ਸਾਡਾ ਜਿਹੜਾ ਟਰਾਂਸਫਾਰਮਰ ਰਖਾਉਂਦੇ ਪਿੰਡਾਂ ਦੇ, ਦੋ ਸੌ ਟਰਾਂਸਫਾਰਮਰ ਇਕੱਲੇ ਮੁਹਾਲੀ ਸ਼ਹਿਰ 'ਚ ਰਖਾਇਆ ਹੋਇਆ, ਕਿੰਨੇ ਪਿੰਡਾਂ 'ਚ ਰਖਾਏ, ਤੇ ਅਸੀਂ ਤਾਂ ਕਦੇ ਉਦਘਾਟਨ ਨਹੀਂ ਕੀਤਾ। ਸਰਕਾਰ ਤਾਂ ਹੁਣ ਬਿਲਕੁਲ ਹੋਸ਼ੇ ਕੰਡੇ ਵਰਤਣ ਲੱਗ ਗਈ।
ਸਰ, ਇੱਕ ਪੰਜਾਬ ਦੇ ਵਿੱਚ ਜਿਹੜਾ ਕਿ ਕਹਿ ਸਕਦੇ ਹਾਂ ਇੱਕ ਸਰਪੰਚ ਦਾ ਕਤਲ ਕੀਤਾ ਗਿਆ, ਸਰਪੰਚ ਦੇ ਮੁੰਡੇ ਦਾ, ਤੇ ਉਹਦੇ 'ਚ ਐਮਐਲਏ ਦਾ ਨਾਮ ਆ ਰਿਹਾ ਲਗਾਤਾਰ। ਉਹਦੇ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਐਮਐਲਏ ਦਾ।
ਦੇਖੋ, ਮੈਂ ਉਸ ਸਰਪੰਚ ਨੂੰ ਨਿੱਜੀ ਤੌਰ ਤੇ ਜਾਣਦਾ, ਮੇਰਾ ਹੋਮ ਟਾਊਨ ਤਪਾ ਮੰਡੀ ਹੈ। ਮੈਂ ਉਸ ਪਰਿਵਾਰ ਨੂੰ, ਉਸ ਮੁੰਡਾ ਬਹੁਤ ਖੁਸ਼ੀ ਮੁੰਡਾ ਸੀ, ਬਹੁਤ ਜਵਾਨ ਮੁੰਡਾ ਸੀ ਔਰ ਬੜਾ ਪੜ੍ਹਿਆ ਲਿਖਿਆ ਸੀ, ਪੀਯੂ ਦਾ ਪੋਸਟ ਗ੍ਰੈਜੂਏਟ ਸੀਗਾ ਤੇ ਬਹੁਤ ਤਕੜਾ ਬੁਲਾਰਾ ਸੀ, ਬਹੁਤ ਬੜਾ ਸਮਾਜ ਸੇਵੀ ਸੀ।
ਸ਼ੈਣਾ ਸ਼ੈਣਾ
ਉਹ ਪਿੱਛੇ ਪੰਚ ਦੀ ਇਲੈਕਸ਼ਨ 'ਚ ਖੜਾ ਹੋ ਗਿਆ ਤਾਂ ਉਹਨੇ ਘੱਟੋ ਘੱਟ ਵੀ ਅਠਾਰਾਂ ਸੌ ਵੋਟ ਨੂੰ ਇਕੱਲੇ ਨੂੰ ਪਈ। ਸੋਲਾਂ ਹਜ਼ਾਰ ਵੋਟ ਦੇ ਪਿੰਡ ਦਾ ਸਰਪੰਚ ਦੀ ਮਾਰ ਰਹੀ ਹੈ। ਸਹਿਣਾ ਪਿੰਡ ਸੋਲਾਂ ਹਜ਼ਾਰ ਵੋਟ ਦਾ ਪਿੰਡ ਹੈ।
ਇਸ ਮਰਡਰ ਨੂੰ ਲੈ ਕੇ ਆਪਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰੀਕੇ ਨਾਲ ਦੇਖਦੇ ਹਾਂ?
ਦੇਖੋ ਤੁਹਾਡੇ ਸਾਹਮਣੇ ਉੱਥੇ ਕਿੰਨੇ ਧਰਨੇ ਲੱਗੇ ਨੇ, ਕਿੰਨੇ ਪ੍ਰੋਟੈਸਟ ਹੋਏ ਨੇ। ਲਾਅ ਆਰਡਰ ਤਾਂ ਹੈ ਹੀ ਨਹੀਂ ਪੰਜਾਬ 'ਚ ਕੋਈ।
ਗਲਤ ਹੋਇਆ ਜੀ ਇਹਦਾ,
ਰੋਜ਼ ਦਾ ਮਰਡਰ ਹੋਈ ਜਾ ਰਹੇ ਨੇ, ਰੋਜ਼ ਲੁੱਟ ਖੋਹ ਹੋ ਰਹੀ ਹੈ। ਆਹ ਹੁਣ ਸਾਡੇ ਸਾਹਮਣੇ ਅੱਜ ਆਪਾਂ ਅਗਰਵਾਲ ਸਾਹਿਬ ਵਿਚਾਰੇ ਕਿੰਨੇ ਵਧੀਆ ਬੰਦੇ ਨੇ, ਇਹਨਾਂ ਡਰਾਈਵਰ ਬਾਹਰ ਆਇਆ ਤਾਂ ਮੋਬਾਈਲ ਖੋਹ ਕੇ ਲੈ ਗਏ, ਕਿਤੇ ਬੰਦਾ ਲੱਗਦੀ ਖੋਹ ਕੇ ਲੈ ਗਏ।
ਬਹੁਤ ਗਲਤ ਕੰਮ ਹੋਇਆ।
ਠੀਕ ਹੈ ਨਾ?
ਤੇ ਸਰ, ਲਗਾਤਾਰ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਕਿ ਸੀਬੀਆਈ ਨੂੰ ਇਹਦੀ ਜਾਂਚ ਦਿੱਤੀ ਹੈ। ਤੁਹਾਨੂੰ ਲੱਗਦਾ ਕਿ ਪੰਜਾਬ ਸਰਕਾਰ ਸੀਬੀਆਈ ਨੂੰ ਹੈਂਡਓਵਰ ਕਰੇਗੀ ਕੇਸ?
ਇਹ ਸੀਬੀਆਈ ਦਾ ਕੋਈ ਹੱਲ ਥੋੜ੍ਹਾ ਹੈ। ਤੁਸੀਂ ਕੋਈ ਸਿਟਿੰਗ ਜੱਜ ਤੋਂ ਕਰਾ ਦਿਓ ਇਨਕੁਆਰੀ, ਕੋਈ ਨਿਰਪੱਖ ਏਜੰਸੀ ਤੋਂ ਇਨਕੁਆਰੀ ਕਰਾਓ ਤਾਂ ਕਿ ਪਤਾ ਲੱਗੇ ਦੁੱਧ ਤੋਂ ਪਾਣੀ ਪਾਣੀ ਹੋਵੇ।
ਕੁਰੜਾ ਜੀ, ਨਾਮ ਮੇਰਾ ਗੁਰਤੇਜ ਸਿੰਘ ਹੈ ਜੀ, ਸਨ ਆਫ ਕੇਸਰ ਸਿੰਘ ਜੀ।
ਨਾਮ?
ਮੇਰੇ ਨਾ ਪਲਾਟ ਜੀ ਪਿਛਲੇ ਦੋ ਹਜ਼ਾਰ ਸਰਕਾਰ ਬਦਲੀ ਜਿੱਦਾਂ ਪਲਾਟ ਰੁਕਿਆ ਵਾ ਜੀ, ਕੰਮ ਚੱਲ ਰਿਹਾ ਜੀ।
ਕਿਹੜਾ ਪਲਾਟ ਹੈ?
ਇਹ ਨਾਮ ਦੇਖਦਾ
ਕਿਹੜਾ ਪਲਾਟ, ਕਿਸ ਕੈਟਾਗਰੀ ਦਾ ਹੈ?
ਇਹ ਸਾਡੀ ਬਾਜੀ ਕਰ
ਐਸੀ ਕਰ ਐਸੀ ਹੈ ਜੀ
ਐਸਸੀ ਕੈਟਾਗਰੀ ਦਾ ਹੈ। ਹੂੰ ਹੂੰ ਕੁਰੜਾ ਪਿੰਡ ਹੈ।
ਥੋੜਾ ਜੀ
ਅੱਛਾ, ਹੁਣ ਕੀ ਪ੍ਰੋਬਲਮ ਕੀ ਆਈ?
ਮੇਰੀ ਛੱਤ ਰੁਕੀ ਹੋਈ,
ਮਕਾਨ ਦਿੰਦੇ ਜੀ, ਛੱਤ ਨਹੀਂ ਦਿੰਦੇ ਹੁਣ।
ਹੈਂ?
ਛੱਤਾਂ ਨਹੀਂ ਦਿੰਦੇ ਜੀ ਮੈਨੂੰ, ਤੇ ਮੇਰਾ ਪਲਾਟ ਰੁਕਿਆ ਬਾਈ ਜੀ।
ਹੂੰ ਹੂੰ ਕਿੰਨਾ ਚਿਰ ਹੋ ਗਿਆ?
ਸੈਟਰਿੰਗ ਕੀਤੀ ਹੋਈ, ਸੈਟਰਿੰਗ ਤਰਵਾ ਦਿੱਤੀ।
ਕਿੰਨਾ ਚਿਰ ਹੋ ਗਿਆ?
ਇਹਨੂੰ ਤਕਰੀਬਨ ਸਾਲ ਹੋਣ ਵਾਲਾ, ਸਾਲ ਤੋਂ ਉੱਪਰ ਹੋ ਗਿਆ ਰੋਕਿਆ ਜੀ।
ਰੋਕਿਆ ਕਿੰਨੇ?
ਹੁਣ ਸਰਕਾਰ ਨੇ ਉੱਪਰ ਤੇ ਆਉਂਦਾ ਜੀ, ਫੋਨ ਆਉਂਦਾ ਜੀ, ਅਫਸਰ ਦੇ ਫੋਨ ਆਉਂਦੇ ਆ ਜੀ।
ਹਾਂ, ਪਾਰਟੀ ਵਾਲੇ
ਉਹ ਕਹਿੰਦੇ ਤੁਸੀਂ ਕੰਮ ਲਾਉਂਗੇ ਤਾਂ ਤੁਹਾਡਾ ਪਲਾਟ ਢਾਇਆ ਜਾਊਗਾ ਜੀ।
ਹੂੰ
ਉਹਨਾਂ ਨੇ ਸਾਨੂੰ ਵਾਰਨਿੰਗ ਦਿੱਤੀ
ਜਾਂ ਪਰਚਾ ਹੋ ਜਾਊਗਾ ਜੀ।
ਤੇ ਤੁਸੀਂ ਅਪੀਲ ਨਹੀਂ ਕੀਤੀ ਹੈ?
ਪਰਚੇ ਉਹਨਾਂ ਦੇ।
ਤੁਹਾਡਾ ਜੈਨੂਅਨ ਕੰਮ ਹੈ ਤੁਹਾਡਾ ਤਾਂ।
ਅਸੀਂ ਜੀ ਕਿਹਾ ਜੀ, ਉਹ ਮੰਨਦੇ ਨਹੀਂ। ਉਹ ਕਹਿੰਦੇ ਵੀ ਸਾਨੂੰ ਸ਼ਿਕਾਇਤ ਮਿਲੀ ਤੁਹਾਡੀ ਆ, ਤੁਹਾਡਾ ਨਜਾਇਜ਼ ਆ।
ਕਿਆ ਮੰਗ ਕੀ ਮੰਗ ਕਰਦੇ?
ਇਹ ਮਿਸਤਰੀ ਲੱਗਦੇ ਸਰ।
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਪਲਾਟ ਇਹ ਸਿਰੇ ਲਾਇਆ ਜਾਏ ਜੀ, ਮਕਾਨ ਪਾਇਆ ਜਾਏ ਉੱਤੇ ਜੀ।
ਇਹਨੂੰ ਪਿੰਡ ਦਾ ਹਾਂਜੀ ਗੁਲਜ਼ਾਰ ਸਿੰਘ ਹੈ ਜੀ, ਇਹ ਕੁਰੜਾ ਜੀ, ਗੁਲਜ਼ਾਰ ਸਿੰਘ ਹੈ ਜੀ।
ਕਿਹੜਾ ਪਿੰਡ? ਕਿਹੜਾ ਪਿੰਡ ਹੈ?
ਵੀ ਸਾਨੂੰ ਪੰਜ ਪੰਜ ਮਰਲੇ ਦੇ ਅਸੀਂ ਪਰਿਵਾਰ ਆਏ ਸੀ, ਪੰਜ ਪੰਜ ਮਰਲੇ ਪਲਾਟ ਲਏ ਤੇ ਕਾਂਗਰਸ ਪਾਰਟੀ ਨੇ।
ਕਿਹੜੇ ਸਾਲ 'ਚ?
ਆਈ
ਇਹ ਸਮਝਦੇ ਜੀ ਦੋ ਹਜ਼ਾਰ ਇੱਕੀ ਦੇ ਸੀ।
ਇੱਕ ਪਟਿਆਲਾ
ਫਿਰ ਵਿੱਚ ਕਰੋਨਾ ਆ ਗਿਆ, ਵਿੱਚ ਵਿੱਚ ਪਾ- ਪਾਣੀ ਦੀ ਕੋਈ ਗੁੰਜਾਇਸ਼ ਨਹੀਂ, ਕਿਸੇ ਕੰਮਾਂ 'ਚ ਚੱਲੇ ਨਹੀਂ ਸਾਰੇ ਹੀ।
ਉਹਨਾਂ ਕਿਹੜਾ ਕੈਨੇਡਾ ਦਾ ਦੋਸਤ ਬੜਾ ਮਾੜਾ ਉਹ,
ਬਈ ਫਿਰ ਹੌਲੀ ਹੌਲੀ ਕੋਈ ਬੰਦਾ
ਤੇ
ਇੱਟਾਂ ਉੱਟਾਂ ਲਿਆ ਕੇ ਮਾੜਾ ਮੋਟਾ ਕਰਦਾ, ਸਾਨੂੰ ਕਰਨੇ ਦਿੰਦੇ ਹੁਣ ਜੇ ਕੋਈ ਲਾਉਂਦਾ ਹੈ ਉੱਥੇ, ਕਦੇ ਵੀਡੀਓ ਆ ਜਾਂਦਾ, ਕਦੇ ਤਹਿਸੀਲਦਾਰ ਆ ਜਾਂਦਾ, ਕਦੇ ਸੌਰ ਜੇਈ ਆ ਜਾਂਦਾ, ਕਦੇ ਸੈਕਟਰੀ ਆ ਜਾਂਦਾ।
ਹੋ ਉਹਦਾ ਉੱਥੇ ਟ੍ਰੈਫਿਕ ਆ, ਫਿਰੋਜ਼ ਸਿੰਘ ਦਾ ਰੋਡ ਹੈ, ਤੇਰੇ ਕੰਮ ਹੋ ਜਾਂਦਾ ਹੈ।
ਬਸ ਆਮ ਪਾਰਟੀ ਵਾਲੇ ਫੋਟੋ ਖਿੱਚੇ ਭੇਜ ਦਿੰਦੇ, ਜਦੀ ਰੋਕ ਦਿੰਦੇ ਕੰਮ
ਨਾ ਪਟਿਆਲੇ
क्या ਮੰਗ ਹੈ?
ਹੈ ਜੀ।
क्या ਮੰਗ ਹੈ?
ਮੈਂ ਕਿਹਾ ਸਾਨੂੰ ਇਹ ਵੀ ਸਾਨੂੰ ਪ- ਪਲਾਟ ਮਨਜ਼ੂਰੀ ਮਿਲ ਜੇ ਵੀ ਪਾ ਲਓ ਫਿਰ ਸਾਨੂੰ। ਅਸੀਂ ਐਮ ਐਲ ਏ ਸਾਹਿਬ ਨੂੰ ਮਿਲੇ ਜੀ, ਉਹ ਮੈਂ ਵੀਡੀਓ ਬਣਾਉਂਗਾ, ਮੈਂ ਪੰਚਾਇਤ ਅਫਸਰ ਨੂੰ ਬੁਲਾਉਂਗਾ ਜੀ, ਠੀਕ ਹੈ। ਬਸ ਕੋਈ ਨਾ ਬੁਲਾਏ ਨਹੀਂ ਜੀ। ਅਸੀਂ ਪੰਜਾਹ ਬੰਦੇ ਗਏ ਵੀ ਹੈ ਐਮ ਐਲ ਏ ਸਾਹਿਬ ਕੋਲ ਤੇ ਉਹਨੇ ਸਾਡੀ ਕੋਈ ਸੁਣੀ ਨਹੀਂ ਹੈਗੀ। ਨਾ ਅਸੀਂ ਨਹੀਂ ਗਏ ਜੀ। ਅਸੀਂ।